ਇਰਾਦਾ ਸਾਨੂੰ ਅੰਨ ਦੇ ਵਿੱਚ ਕੁਛ ਮਿਲਾ ਕੇ ਦੇਣ ਦਾ ਹੈ।
ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜੀ ਕਿ amritpal singh ਦੇ ਮਾਤਾ ਜੀ ਦੇ ਦੁਆਰਾ ਅਪਲੋਡ ਕੀਤੀ ਗਈ ਹੈਗੀ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ। ਤੇ ਉਸ ਦੇ ਵਿੱਚ ਆਪਾਂ ਨੂੰ ਰਿਕਾਰਡਿੰਗ ਸੁਣਨ ਨੂੰ ਮਿਲ ਰਹੀ ਹੈਗੀ amritpal singh ਦੀ, ਜਿੱਥੇ ਕਿ ਉਹ ਦਾਅਵਾ ਕਰ ਰਿਹਾ ਹੈਗਾ ਕਿ ਸਾਡੇ ਨਾਲ ਬਹੁਤ ਧੱਕਾ ਕੀਤਾ ਜਾ ਰਿਹਾ ਹੈਗਾ ਇੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਦੱਸਿਆ ਹੈਗਾ ਜਿੱਥੇ ਸਾਨੂੰ ਇਸ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ, ਉੱਥੇ ਹਰ ਜਗ੍ਹਾ ਦੇ ਉੱਪਰ ਇਹਨਾਂ ਦੇ ਵੱਲੋਂ ਹਿਡਨ ਕੈਮਰੇ ਉਹ ਇੰਸਟਾਲ ਕੀਤੇ ਗਏ ਸੀ। ਤੇ ਜਿਨ੍ਹਾਂ ਬਾਰੇ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਨੇ ਉਸ ਦੇ ਬਾਰੇ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ, ਤਾਂ ਪ੍ਰਸ਼ਾਸਨ ਨੇ ਜਿਨ੍ਹਾਂ ਨੇ ਇਹ ਕੈਮਰੇ ਇੰਸਟਾਲ ਕੀਤੇ ਸੀ ਉਹਨਾਂ ਉੱਪਰ ਕਾਰਵਾਈ ਕਰਨ ਦੀ ਬਜਾਏ ਸਾਡੇ ਉੱਪਰ ਹੀ ਝੂਠੇ ਇਲਜ਼ਾਮ ਲਾ ਦਿੱਤੇ ਅਤੇ ਉੱਥੇ ਸਾਡੇ ਸਾਹਮਣੇ ਹੀ ਕੁਝ ਮੋਬਾਈਲ ਫੋਨ ਰੱਖੇ ਗਏ ਤੇ ਇੱਕ ਸਮਾਰਟ ਵਾਚ ਰੱਖੀ ਗਈ, ਜਿੱਥੇ ਉਹਨਾਂ ਨੇ ਕਿਹਾ ਗਿਆ ਵੀ ਇਹਨਾਂ ਨੇ ਇੱਥੇ ਜਾਣਬੁੱਝ ਕੇ ਇਹ ਚੀਜ਼ਾਂ ਆਪਦੇ ਕੋਲ ਲੁਕਾ ਕੇ ਰੱਖੀਆਂ ਨੇ, ਜਿਸ ਕਰਕੇ ਇਹ ਬਾਹਰ ਸੰਪਰਕ ਕਰ ਪਾ ਰਹੇ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਹੈਗਾ ਵੀ ਸਾਨੂੰ ਮਾਰਨ ਦੀ ਵੀ ਪਲੈਨਿੰਗ ਹੋ ਸਕਦੀ ਹੈ ਇਹਨਾਂ ਦੀ, ਤੇ ਇਸ ਕਰਕੇ ਅਸੀਂ ਪਿਛਲੇ 3 ਦਿਨਾਂ ਤੋਂ ਖਾਣਾ ਨਹੀਂ ਖਾ ਰਹੇ ਇੱਥੇ, ਤੇ ਜਿਸ ਕਰਕੇ ਕਿ ਬਹੁਤ ਸਾਰੇ ਸਿੰਘਾਂ ਦੀ ਤਬੀਅਤ ਆ ਉਹ ਜਿਹੜੀ ਖਰਾਬ ਹੋ ਰਹੀ ਹੈ। amritpal singh ਨੇ ਇੱਥੇ ਸਿੱਧਾ ਸਰਕਾਰਾਂ ਦੇ ਉੱਪਰ ਨਿਸ਼ਾਨਾ ਸਾਧਿਆ ਤੇ bhagwant Maan ਦਾ ਵੀ ਨਾਂ ਲਿਆ ਕਿ ਇਹਨਾਂ ਦੀ ਹੀ ਸਾਰੀ ਪਲੈਨਿੰਗ ਆ ਗਈ, ਉਸ ਰਿਕਾਰਡਿੰਗ ਦੇ ਵਿੱਚ ਕਿਹਾਗਾ। ਬਾਕੀ ਤੁਹਾਨੂੰ ਕੀ ਲੱਗਦਾ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ।